ਅੱਜ ਦਾ ਬਹੁਤ ਹੀ ਦਿਨ ਬਹੁਤ ਵਧੀਆ ਸ਼ੁਭ ਦਿਹਾੜਾ ਹੈ ਸਾਡੇ ਅਗਰਵਾਲ ਸਮਾਜ ਵਾਸਤੇ। ਅਸੀਂ ਮੇਅਰ ਸਾਹਿਬ ਕੋਲੇ ਆਪਣੀ ਫਰਿਆਦ ਲੈ ਕੇ ਜਦੋਂ ਗਏ ਵੀ ਜਿਹੜਾ ਇਹ ਪਾਰਕ ਹੈ, ਅਗਰਸੈਨ ਪਾਰਕ ਹੈ, ਇਹ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਇਹਦੀ ਮੇਨਟੇਨੈਂਸ ਕੀਤੀ ਜਾਵੇ, ਕਿਉਂਕਿ ਅਮਰੀਕ ਸਿੰਘ ਰੋਡ ਤੇ ਇਹ ਪਾਰਕ ਬਹੁਤ ਪੁਰਾਣਾ ਪਾਰਕ ਤੇ ਅਗਰਸੈਨ ਜੀ ਦੀ ਮਜ਼ਬੂਤ ਧਰੋਹਰ ਬਣੀ ਹੋਈ ਹੈ। ਅੱਗਾ ਅਗਰਸੈਨ ਜਯੰਤੀ ਤੇ ਇੱਥੋਂ ਸਾਰੀਆਂ ਅਗਰਵਾਲ ਸਭਾਵਾਂ ਇਹਨਾਂ ਦਾ ਆਸ਼ੀਰਵਾਦ ਲੈ ਕੇ ਆਪਣੇ ਅਗਰ ਅਗਰ ਜਯੰਤੀ ਦੀ ਸ਼ੋਭਾ ਯਾਤਰਾ ਕੱਢਦੇ ਹੈ। ਅੱਜ ਮੈਂ ਮੇਅਰ ਪਦਮਜੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਅੱਜ ਇਸ ਪਾਰਕ ਦੀ ਮੇਨਟੇਨੈਂਸ ਤੇ ਇਸ ਪਾਰਕ ਨੂੰ ਵਧੀਆ ਬਣਾਉਣ ਦਾ ਉਪਰਾਲਾ ਕੀਤਾ ਹੈ ਤੇ ਸ਼ੁਰੂਆਤ ਅੱਜ ਉਦਘਾਟਨ ਦੇ ਤੌਰ ਤੇ ਕਰਕੇ ਗਏ ਆ। ਧੰਨਵਾਦ।
ਹਾਂਜੀ ਹਾਂਜੀ ਸਰ, ਅੱਜ ਜਿਹੜਾ ਇਹ ਸ਼ੁਭਾਰੰਭ ਕੀਤਾ ਜੀ, ਇਸ ਦੇ ਬਾਰੇ ਜਾਣਕਾਰੀ ਦਿਓ।
ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈਗਾ, ਕਿਉਂਕਿ ਆਪਣੇ ਸਾਰੇ ਅਗਰਵਾਲ ਸਮਾਜ ਦੇ ਜਿਹੜੇ ਵੀ ਸਾਥੀ ਨੇ, ਉਹਨਾਂ ਦੀ ਕਾਫੀ ਲੰਬੇ ਸਮੇਂ ਤੋਂ ਇਹ ਡਿਮਾਂਡ ਸੀਗੀ ਕਿ ਅਗਰਵਾਲ ਅ, ਅਗਰਸੈਨ ਪਾਰਕ ਦੀ ਬਹੁਤ ਹੀ ਦੁਰਦਸ਼ਾ ਹੋਈ ਹੋਈ ਸੀਗੀ, ਬਹੁਤ ਅ, ਪਾਰਕ ਮੇਨਟੇਨਡ ਨਹੀਂ ਸੀਗਾ ਤੇ ਇਹਨਾਂ ਦੀ ਬਹੁਤ ਕਾਫੀ ਲੰਬੇ ਸਮੇਂ ਤੋਂ ਇਹ ਡਿਮਾਂਡ ਸੀ ਕਿ ਕੁਝ ਕੁਝ ਇਸ 'ਚ ਚੇਂਜਸ ਕੀਤੇ ਜਾਣ। ਤੇ ਅਸੀਂ ਨਾਲ ਦੀ ਨਾਲ ਕਾਰਪੋਰੇਸ਼ਨ ਦੀ ਟੀਮ ਦੇ ਨਾਲ ਸਾਡੇ ਐਮਸੀ ਸਾਹਿਬਾਨ ਜਿੰਨੇ ਵੀ ਇੱਥੇ ਮੌਜੂਦ ਨੇ ਤੇ ਜਿੰਨੇ ਵੀ ਇਸ ਸੁਸਾਇਟੀ ਦੇ ਮੋਹਤਬਾਰ, ਸਾਡੇ ਬਠਿੰਡੇ ਦੇ ਵਪਾਰੀ, ਸਾਰੇ ਅਗਰਵਾਲ ਅ, ਅਗਰਵਾਲ ਸਮਾਜ ਦੇ ਪੁਰਾਣੇ ਸਾਥੀ ਇਸ ਸ਼ਹਿਰ ਦੇ, ਜਿਨ੍ਹਾਂ ਨੇ ਡਿਵੈਲਪਮੈਂਟ 'ਚ ਸ਼ਹਿਰ ਦੀ ਡਿਵੈਲਪਮੈਂਟ 'ਚ ਆਪਣਾ ਬਹੁਤ ਯੋਗਦਾਨ ਪਾਇਆ ਹੈ, ਉਹਨਾਂ ਦੀ ਵਿਜ਼ਨ ਦੇ ਨਾਲ ਤੇ ਉਹਨਾਂ ਦੇ ਸਾਥ ਦੇ ਨਾਲ ਇੱਥੇ ਆਪਾਂ ਅਗਰਸੈਨ ਪਾਰਕ ਦਾ ਅ, ਨਵੀਂ ਸ਼ੁਰੂਆਤ ਦਾ ਸ਼ੁਭਾਰੰਭ ਕੀਤਾ ਤੇ ਇਸ ਗੱਲ ਵਾਸਤੇ ਸਾਰੇ ਅਗਰਵਾਲ ਸਮਾਜ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੇ ਤੇ ਉਮੀਦ ਕਰਦਾ ਹਾਂ ਆਉਣ ਵਾਲੇ ਇੱਕ ਜਾਂ ਡੇਢ ਮਹੀਨੇ ਵਿੱਚ ਇਹ ਪਾਰਕ ਹੋਰ ਸੋਹਣਾ ਤੇ ਆਧੁਨਿਕ ਅ, ਤਰੀਕੇ ਨਾਲ ਬਣ ਕੇ ਤਿਆਰ ਹੋ ਜਾਊਗਾ ਤੇ ਆਪਾਂ ਸਾਰੇ ਅ, ਬਠਿੰਡੇ ਸ਼ਹਿਰ ਦੀ ਇਸ ਅ, ਝੋਲੀ ਚ ਪਾਵਾਂਗੇ ਇਸ ਪਾਰਕ ਨੂੰ। ਤੇ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤੇ ਇਦਾਂ ਹੀ ਸਾਨੂੰ ਆਪਦੇ ਸੁਝਾਅ ਦਿੰਦੇ ਰਹੋ ਤੇ ਅਸੀਂ ਤੁਹਾਡੇ ਦਿੱਤੇ ਗਏ ਦਿਸ਼ਾ ਨਿਰਦੇਸ਼ਨ ਤੇ ਕੰਮ ਕਰਦੇ ਰਹਾਂਗੇ।
Thank you. ਹਾਂਜੀ, ਅਸੀਂ ਅੱਜ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੇਅਰ ਸਾਹਿਬ ਦਾ ਇੱਥੇ ਸਾਡੇ ਕੋਲੇ ਪਹੁੰਚਣ ਤੇ। ਸਾਡੀ ਬਹੁਤ ਦੇਰ ਤੋਂ, ਲੰਬੇ ਸਮੇਂ ਤੋਂ ਡਿਮਾਂਡ ਸੀ। ਜਿਹੜਾ ਕਾਰਪੋਰੇਸ਼ਨ ਨੇ ਅੱਜ ਸਾਡੇ ਅਗਰਸੈਨ ਪਾਰਕ ਦਾ ਇੱਥੇ ਸਾਡਾ ਰੈਨੋਵੇਸ਼ਨ ਕੀਤੀ ਹੈ ਤੇ ਸਾਰੇ ਅਗਰਵਾਲ ਸਮਾਜ ਕੰਨੀਓ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੇਅਰ ਸਾਹਿਬ ਦਾ ਇੱਥੇ ਪਹੁੰਚਣ ਦੇ ਤੇ ਨਾਲ ਸਾਰੀ ਕਾਰਪੋਰੇਸ਼ਨ।
ਕਿੰਨੇ ਚਿਰ ਦੀ ਪ੍ਰੋਬਲਮ ਸੀਗੀ ਇਹਦੇ ਇਹਦੇ ਵਿੱਚ ਜੇ ਗੱਲ?
ਇੱਥੇ ਨਾ ਜੀ ਸਾਡੇ ਅਗਰਵਾਲ ਸਮਾਜ ਦੇ, ਜਿਵੇਂ ਸਾਡੇ ਇੱਥੇ ਮਹਾਰਾਜਾ ਇੱਥੇ ਮੱਥਾ ਟੇਕਣ ਆਉਂਦੇ ਆ, ਇੱਥੇ ਸਾਰਾ ਪਾਰਕ ਵਗੈਰਾ ਸਾਰਾ ਟੁੱਟਿਆ ਹੋਇਆ ਸੀ, ਪਾਰਕ ਬਿਲਕੁਲ ਮੇਨਟੇਨ ਨਹੀਂ ਸੀ। ਲੋਕ ਇੱਥੇ ਮੱਥਾ ਟੇਕਦੇ ਆ, ਪੂਜਾ ਕਰਦੇ ਆ, ਤਾਂ ਕਰਕੇ ਹੁਣ ਉਹ ਬਹੁਤ ਸਹੂਲੀਅਤ ਹੋ ਜੂਗੀ ਕਿਉਂਕਿ ਲੋਕ ਰੱਬ ਦਾ ਰੂਪ ਮੰਨਦੇ ਆ, ਇਹਨਾਂ ਨੂੰ ਇੱਥੇ ਮੱਥਾ ਟੇਕਦੇ ਆ।
ਹਾਂਜੀ।
Bimal Mittal, president, Agarwal welfare Sabha, Bathinda. ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਮਹਾਰਾਜ ਅਗਰਸੈਨ ਪਾਰਕ ਮਹਾਰਾਜ ਅਗਰਸੈਨ ਰੋਡ ਤੇ ਕਾਫੀ ਸਾਲਾਂ ਤੋਂ ਬਣਿਆ ਹੋਇਆ ਸੀ। ਇਹ ਕਾਫੀ ਸਾਲਾਂ ਤੋਂ ਇਹਦੇ ਜਿਹੜੇ ਹਾਲਾਤ ਹੈ, ਨਾਜ਼ੁਕ ਹੋ ਚੁੱਕੇ ਸੀ। ਅਸੀਂ ਪੰਜ ਛੇ ਮਹੀਨਿਆਂ ਤੋਂ ਲਗਾਤਾਰ ਇਸ ਵਾਸਤੇ ਐਫਰਟਸ ਕਰ ਰਹੇ ਸੀ। ਮੇਅਰ ਸਾਹਿਬ ਨੂੰ ਰਿਕਵੈਸਟ ਕੀਤੀ, ਅਸੀਂ ਲੈਟਰ ਦੇ ਕੇ ਆਏ ਕਿ ਪਲੀਜ਼ ਮਹਾਰਾਜਾ ਅਗਰਸੈਨ ਪਾਰਕ the development ਕੀਤੀ ਜਾਵੇ। ਇਹ ਸਾਡੇ ਅਗਰਵਾਲਾਂ ਵਾਸਤੇ ਇੱਕ ਗੌਰਵ ਦਾ ਵਿਸ਼ਾ ਹੈ। ਬਹੁਤ ਸਾਰੇ ਅਗਰਵਾਲ ਭਰਾ ਕਹਿੰਦੇ ਸੀ ਵੀ ਇਹਦੀ ਰੈਨੋਵੇਸ਼ਨ ਬਹੁਤ ਜ਼ਰੂਰੀ ਹੈ ਤੇ ਅੱਜ ਮੇਅਰ ਸਾਹਿਬ ਪਦਮਜੀਤ ਜੀ ਨੇ ਰੈਨੋਵੇਸ਼ਨ ਦਾ ਉਦਘਾਟਨ ਕਰਕੇ ਸਾਡੇ ਸਾਰੇ ਅਗਰਵਾਲਾਂ ਵਾਸਤੇ ਇਹ ਬਹੁਤ ਹੀ ਵਧੀਆ ਕੰਮ ਕੀਤਾ ਹੈ ਔਰ ਮੇਅਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਇਹਦੇ ਰੈਨੋਵੇਸ਼ਨ ਹੈ ਜਿਹੜੀ ਇਸ ਤਰੀਕੇ ਨਾਲ ਕੀਤੀ ਜਾਏਗੀ ਕਿ ਸ਼ਹਿਰ ਦਾ ਇਹ ਇੱਕ ਬਹੁਤ ਹੀ ਵਧੀਆ ਔਰ ਪਾਰਕ ਬਣੇਗਾ। ਉੱਥੇ ਲੋਕ ਬਹੁਤ ਹੀ ਆਪਣੇ ਬੈਠਿਆ ਕਰਨਗੇ। ਪਹਿਲਾਂ ਵੀ ਇੱਥੇ ਸਾਡੇ ਅਗਰਵਾਲ ਸਮਾਜ ਦੇ ਲੋਕ ਆਉਂਦੇ ਜਾਂਦੇ ਸੀ, ਮਹਾਰਾਜਾ ਅਗਰਸੈਨ ਜੀ ਨੂੰ ਮੱਥਾ ਟੇਕਦੇ ਸੀ, ਇੱਥੇ ਬੈਠਦੇ ਸੀ, ਕਰਦੇ ਸੀ। ਹੁਣ ਵੀ ਉਸੇ ਤਰੀਕੇ ਨਾਲ ਇਹ ਮਹਾਰਾਜਾ ਅਗਰਸੈਨ ਪਾਰਕ ਬਹੁਤ ਵਧੀਆ ਤਰੀਕੇ ਨਾਲ ਬਣੇਗਾ। ਸਾਰੇ ਅਗਰਵਾਲਾਂ ਨੂੰ ਇਸ ਦੀ ਬਹੁਤ ਬਹੁਤ ਵਧਾਈ।
ਡਿਮਾਂਡ ਕੀ ਕੀ ਸੀਗੀ ਇਸ ਪਾਰਕ ਦੇ ਵਿੱਚ? ਜੇ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਸੀ ਜੀ ਪਿਛਲੇ ਦਿਨ?
ਇਹਦੇ ਵਿੱਚ ਕੀ ਹੈ, ਇੱਥੇ ਲੇਬਰ ਕਲਾਸ ਬਹੁਤ ਖੜਦੀ ਹੈ। ਉਹ ਅੰਦਰ ਬੈਠ ਕੇ ਬੀੜੀਆਂ, ਸਿਗਰਟ ਪੀਂਦੇ ਸੀ। ਇਹਦੀ ਪ੍ਰੋਪਰ ਦੇਖਭਾਲ ਨਹੀਂ ਹੋ ਰਹੀ ਸੀ। ਹੁਣ ਮੇਅਰ ਸਾਹਿਬ ਨੂੰ ਅਸੀਂ ਇਹ ਵੀ ਵਿਸ਼ਵਾਸ ਦਿਲਾਇਆ ਵੀ ਰੈਨੋਵੇਸ਼ਨ ਤੋਂ ਬਾਅਦ ਅਸੀਂ ਖੁਦ ਇਹਦੀ ਕੇਅਰ ਕਰਿਆ ਕਰਾਂਗੇ। ਖੁਦ ਇੱਥੇ ਸਾਡੇ ਜਿਹੜੇ ਮੈਂਬਰ ਹੈਗੇ ਨੇ, ਆ ਕੇ ਇਹਦੀ ਦੇਖ ਰੇਖ ਕਰਨਗੇ। ਜੋ ਪੋਜੀਸ਼ਨ ਪਹਿਲਾਂ ਹੋ ਗਈ, ਉਹ ਹੁਣ ਅਸੀਂ ਕਦੇ ਵੀ ਨਹੀਂ ਹੋਣ ਦੇਵਾਂਗੇ।
ਪਵਿੱਤਰ ਸਥਾਨ ਹੈ।